ਖਾਲਸਾ ਵਾਇਲੋਜੀ ਦੀ ਫਤਿਹ ਬਹੁਤ মিডিਆ ਵਾਲੇ ਸਾਥੀਆਂ ਦੇ ਕਿਸਾਨਾਂ ਦੇ ਵੀਰਾਂ ਦੇ ਫੋਨ ਆ ਰਹੇ ਸੀ ਸਿਹਰ ਦਾ ਜਦੋਂ ਦਾ ਸਰਦਾਰ ਬਲਦੇਵ ਸਿੰਘ ਸਿਰਸਾ ਜੀ ਦੀ ਤਬੀਅਤ ਖਰਾਬ ਹੋਈ ਤੇ ਉਹਨਾਂ ਨੂੰ ਜਿਹੜਾ ਹੈ ਫਿਰ ਨੂੰ ਫਸਟ ਐਡਸ ਦੇ ਦਿੱਤੀ ਗਈ ਉਸ ਤੋਂ ਬਾਅਦ ਰਜਿੰਦਰਾ ਮੈਡੀਕਲ ਕਾਲਜ ਪਟਿਆਲਾ ਦੇ ਵਿੱਚ ਲੈ ਗਏਗੇ ਤੇ ਉਹਨਾਂ ਦੀ ਸਿਹਤ ਬਾਰੇ ਫੋਨ ਆ ਰਹੇ ਸੀ ਅਸੀਂ 10 ਦਿਨਾਂ ਚੋਂ ਨਹੀਂ 21 ਜਨਵਰੀ ਨੂੰ ਵੀ ਇਹਨਾਂ ਨੂੰ ਖਾੜ ਦੀ ਦਿੱਕਤ ਆਈ ਸੀ ਲੇਕਿਨ ਉਹਨਾਂ ਨੇ ਫਿਰ ਵੀ ਮੋਰਚੇ ਨੂੰ ਫੈਲ ਦਿੰਦੇ ਹੋਏ ਮੋਰਚੇ ਤੇ ਪਹੁੰਚੇ ਸਰਦਾਰ ਜਗੀਰ ਸਿੰਘ ਢੱਲੇਵਾਲ ਨੇ ਵੀ ਉਹਨਾਂ ਨੂੰ ਕਿਹਾ ਕਿ ਤੁਸੀਂ ਆਰਾਮ ਕਰਨੋ ਸਿੱਛਾ ਕਰੋ ਤੁਸੀਂ ਇਲਾਜ ਕਰਵਾ ਲਓ ਤੇ ਉਹਨਾਂ ਨੇ ਉਹਨਾਂ ਨੂੰ ਵੀ ਕਿਹਾ ਨੇ ਤੁਸੀਂ ਏਡੀ ਵੱਡੀ ਜਿਹੜੀ ਮਹੀਮ ਨੂੰ ਲੈ ਕੇ ਚੱਲੇ ਹੋ ਇਹ ਜਿਹਨਾਂ ਨੂੰ ਤੁਸੀਂ ਦੇਸ਼ ਦੇ ਕਿਸਾਨਾਂ ਦੀ ਮਜ਼ਦੂਰਾਂ ਦੀ ਆਵਾਜ਼ ਨੂੰ ਲੈ ਕੇ ਚੱਲੇ ਹੋ ਕਿ ਮੇਰਾ ਫਰਜ ਬੰਦਨ ਵਿੱਚ ਟਾਈਮ ਅੱਜ ਸਵੇਰੇ ਉਹਨਾਂ ਨੂੰ ਜੋ ਤਬੀਅਤ ਵਿਗੜਦੀ ਹੈ ਉਸ ਤੋਂ ਉਸੇ ਦੌਰਾਨ ਜੋ ਸਰਕਾਰੀ ਡਾਕਟਰਾਂ ਦੀ ਉਹ 팀 ਸੀ ਪ੍ਰੈਕਟਿਸ ਸਵੈਮੰਦਿ ਦੀ 팀 ਸੀ ਉਹਨਾਂ ਨੇ ਸੰਭਾਲਿਆ ਉਸ ਤੋਂ ਬਾਅਦ ਐਂਬੂਲੈਂਸ ਜਿੱਥੇ ਲੈ ਕੇ ਆਈ ਜੈਸੀ ਰਜੇਂਦਰਾ ਮੈਡੀਕਲ ਕਾਲਜ ਦੇ ਵਿੱਚ ਹਸਪੀਟਲ ਦੇ ਵਿੱਚ ਆਈ ਸੀ ਸੀ ਜੋ ਵਾਰਡ ਦੇ ਵਿੱਚ ਬ੍ਰਿਧੇਵ ਸਿੰਘ ਸਿਰਸਾ ਜੀ ਉਹਨਾਂ ਦੇ ਵੱਡੇ ਬੇਟੇ ਮੇਰੇ ਬੀਰ ਪ੍ਰਤਾਪ ਸਿੰਘ ਜੀ ਮਨਤਾਪ ਸਿੰਘ ਨੇ ਗਵਿੰਦਰ ਸਿੰਘ ਭੰਗੋ ਜੀ ਤੇ ਵੀ ਕਿ ਜੋ ਸਿਰਸਾ ਦੇ ਜੋ ਕੌਮੀ ਪ੍ਰਧਾਨ ਨੇ ਅ ਰਾਜ ਪੰਜਾਬ ਦੇ ਸੂਬਾ ਪ੍ਰਧਾਨ ਨਸੀਬ ਸਿੰਘ ਜੀ ਨਾਲ ਜਦੋਂ ਹਾਲਚਲ ਜਾਣਿਆ ਠੀਕੇ ਡਾਕਟਰਾਂ ਨੇ ਜਦੋਂ ਦੇਖਿਆ ਲੱਕੋ ਕੀਤੀ ECG ਕੀਤੀ ਤੇ ਅਟੈਕ ਦੀ ਸ਼ਿਕਾਇਤ ਹੋਈ ਹਾਰਟ ਅਟੈਕ ਹੋਇਆ ਸੀ ਹੁਣ ਵਾਹਿਗੁਰੂ ਦੀ ਮਿਹਰ ਸਦਕਾ ਠੀਕ ਨੇ ਲੇਕਿਨ ਬਰਦੇਸ਼ ਸਿੰਘ ਸਿਰਸਾ ਜੀ ਨੇ ਸਾਨੂੰ ਜੋ ਗੱਲ ਕਹੀ ਬਹੁਤ ਭਰੇ ਮੰਨ ਕਹਿ ਰਹੇ ਆ ਬਹੁਤ ਔਖਾ ਪਹਿਣਾ ਇਸ ਗੱਲ ਉਹ ਕਹਿੰਦੀ ਅਗਰ ਮੇਰਾ ਠੀਕ ਹੋਣਾ ਹੈ ਤੇ ਮੈਂ ਸਿੱਧਾ ਮੋਰਚੀ ਤੇ ਜਾਊਂਗਾ ਅਗਰ ਕੋਈ ਪਰਮਾਤਮਾ ਨਾ ਕਰੇ ਕੋਈ ਨਾ ਹੋਣੀ ਹੁੰਦੀ ਹੈ ਮੇਰੀ ਮੌਤ ਹੁੰਦੀ ਹੈ ਤੇ ਮੇਰਾ ਸਰੀਰ ਹੈ ਉਹ ਮੋਰਚੇ ਤੇ ਰਹਿਣਾ ਚਾਹੀਦਾ ਹੈ ਜਿੰਨੀ ਦੇਰ ਤੱਕ ਮੋਰਚਾ ਜਿੱਤਦਾ ਨਹੀਂ ਹੈ ਉਨੀ ਦੇਰ ਤੱਕ ਇਸ ਸਰੀਰ ਮੇਰਾ ਮੋਰਚੇ ਦੇ ਉੱਪਰ ਖਨੋਰੀ ਮੋਰਚੇ ਤੇ ਰਹਿਣਾ ਚਾਹੀਦਾ ਹੈ ਇਹ ਕਹਿੰਦੇ ਵੀ ਜੋ ਮੈਂ ਪਰਿਵਾਰ ਵਾਸਤੇ ਕਰਨਾ ਸੀ ਬਹੁਤ ਕੁਝ ਜੋ ਮੈਂ ਕਰ ਸਕਦਾ ਸੀ ਕੀਤਾ ਹੁਣ ਮੇਰਾ ਪਰਿਵਾਰ ਮੇਰੇ ਦੇਸ਼ ਦਾ ਕਿਸਾਨ ਮਜ਼ਦੂਰ ਪੂਨਾ ਕਾਰਪੋਰੇਟ ਘਰਾਣਿਆਂ ਕੋਲ ਦੀ ਪੱਤਿਆਂ ਨੂੰ ਛੱਡ ਕੇ ਸਾਰਾ ਦੇਸ਼ ਮੇਰਾ ਉਸ ਦੇਸ਼ ਦੀ ਲੜਾਈ ਲੜ ਰਿਹਾ ਤੇ ਇਸ ਲੜਾਈ ਦੇ ਵਿੱਚ ਅਗਰ ਮੈਂ ਜਿਹੜੀ ਲੜਾਈ ਸਾਡੇ ਗੁਰੂਆਂ ਨੇ ਇਸ ਦੁਆਰਾ ਜਿਹੜੀ ਸਾਡੀ ਇਹ ਲੜਾਈਆਂ ਜਿਹੜੇ ਸਾਡੇ ਗੁਰਮੁਖਾਂ ਨੇ ਦਸਵੇਂ ਪੀθα ਗੁਰੂ ਗੋਬਿੰਦ ਸਿੰਘ ਨੇ ਜੁਲਮਾਂ 'ਤੇ ਲੜਾਈ ਉਹਨਾਂ ਕਾਰਪੋਰੇਟ ਘਰਾਣਿਆਂ ਦੀ ਜ਼ੁਲਮਾਂ ਦੀ ਉਹਨਾਂ ਦੇ ਤਹਿ ਜਰੀਆ ਸਰਕਾਰਾਂ ਚੱਲੀ ਉਹਨਾਂ ਦੇ ਵਿਰਲੇ ਇੱਕ ਸੁਝਾਅ ਦਿੱਤਾ ਹੋਇਆ ਜੀ ਸਾਲ ਪੂਰੇ ਹੋਣ ਕੇ ਮਹਾਪੰਚਾਇਤ ਸੀ ਅੱਜ ਉੱਥੇ ਇਹਨਾਂ ਨੇ ਜਿਹੜਾ ਕਿਸਾਨਾਂ ਨੂੰ ਸਮੋਦਨ ਸਮੋਦਨ ਵੀ ਕਰਨਾ ਸੀ ਲੇਕਿਨ ਅੱਜ ਸਵੇਰ ਦੇ ਇੱਥੇ ਜਿਹੜੇ ਇਲਾਜ ਨਹੀਂ ਤੇ ਅਸੀਂ ਮੋਰਚੇ ਵੱਲੋਂ ਵਿਸ਼ੇਸ਼ ਕਰਕੇ ਸਰਦਾਰ ਜਗੀਰ ਸਿੰਘ ਢੱਲੇਵਾਲ ਨੇ ਸਾਨੂੰ ਭੇਜਿਆ ਹਾਲ-ਚਾਲ ਜਾਣਨ ਲਈ ਤੇ ਉਹਨਾਂ ਨੇ ਕਿਹਾ ਵੀ ਸਿਰਸਾ ਜੀ ਆਰਾਮ ਕਰੋ ਲੇਕਿਨ ਇਹਨਾਂ ਦੇ ਜਿਹੜੀ ਭਾਵਨਾ ਸੀ ਮਨਦਸਤੀ ਫਿਰ ਤੁਮ ਅਸੀਂ ਦੱਸਣਾ ਚਾਹੁੰਦੇ ਆਂ ਸਾਡਾ ਪਰਿਵਾਰ ਵੱਲੋਂ ਸਾਡੇ ਧਾਵਾਂ ਵੱਲੋਂ ਸਾਡੇ ਵੱਲੋਂ ਵਿਸ਼ੇਸ਼ ਕਰਕੇ ਬਰਜੇਸ਼ ਸਿੰਘ ਸਿਰਸਾ ਜੀ ਵੱਲੋਂ ਇਹ ਜੋ ਦਿਨੀ ਇੱਛਾ ਹੈ ਵੀ ਵਾਹਿਗੁਰੂ ਬੀਨੂ ਠੀਕ ਕਰਦਾ ਤੇ ਮੈਂ ਮੋਰਚੇ ਤੇ ਜਾ ਕੇ ਆਪਣੇ ਸੇਵਾਵਾਂ ਨਿਭਾਉਂਗਾ ਅਗਰ ਅਨਹੋਣੀ ਹੁੰਦੀ ਆ ਮੇਰਾ ਪ੍ਰਾਨ ਜਾਂਦੇ ਤੇ ਮੇਰਾ ਸਰੀਰ ਹੈ ਜਿਹੜਾ ਮੋਰਚੇ ਵਾਸਤੇ ਹੋਊਗਾ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਵਾਸਤੇ ਹੋਊਗਾ ਜਿੰਨੇ ਦਿਨ ਮੋਰਚਾ ਨਹੀਂ ਦਿੱਤਾ ਜਾਂਦਾ ਅਸੀਂ ਉੱਥੇ ਮੇਰੇ ਮ੍ਰਿਤਕ ਦੇ ਮੋਰਚੇ ਤੇ ਰਹਿਣੇ ਚਾਹੁੰਦੀ ਆ ਮੋਰਚੇ ਦੀ ਆਮਾਨਤ ਤੇ ਉੱਥੇ ਹੀ ਇਹ ਜਿਹੜਾ ਇਹ ਰੱਖਿਆ ਜਾਵੇ ਤੇ ਉਹਨਾਂ ਚਿਰ ਸੰਸਕਾਰ ਨਹੀਂ ਕਰਨਾ ਮੇਰਾ ਜਿੰਨਾ ਚਿਰ ਸਾਡੀਆਂ ਮੰਗਾ ਨਹੀਂ ਬਣੀਆਂ ਜਾਂਦੀਆਂ ਸਰਕਾਰ ਦੇ ਨਾਲ ਕੋਈ ਫੈਸਲਾ ਨਹੀਂ ਹੋ ਰਿਹਾ ਅਸੀਂ ਇਨਸਾਫ ਮੰਗਦੇ ਹਾਂ ਕਿ ਸਾਡਾ ਕਿਸਾਨਾਂ ਵਜ਼ੀਰਾਂ ਦਾ ਮੁੱਦਾ ਬਹੁਤ ਥੱਲੇ ਚੱਲ ਰਿਹਾ ਕੋਈ ਲੱਗ ਮੇਰੀ ਵਿਅਕਤੀਗਤ ਜੜੀਆਂ ਉਹ ਬਹੁਤ ਚੇਤੇ ਰਹਿ ਜਾਂਦੀ ਹੈ ਉਹ ਵਾਹਿਗੁਰੂ ਜੀ ਮਹਾਰਾਜ ਕਾਲਸਰਮਾਈ